ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਹੁਣਾਂ ਕੋਲੇ ਆਪਾਂ ਆਏ ਆ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਇਹਨਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਬਾਈ ਜੀ ਵੀਡੀਓ ਪੈਂਦੀਆਂ ਰਹਿੰਦੀਆਂ। ਤੇ ਅੱਜ ਬਾਈ ਜੀ ਹੁਣਾਂ ਕੋਲੇ ਤਿੰਨ ਜਾਨਵਰ ਆ ਵਿਕਾਊ, ਇੱਕ ਦੋ ਜਰਸੀ ਵਹਿੜਾਂ ਤੇ ਇੱਕ ਡੱਬੀ ਵਹਿੜ। ਬਾਕੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਣੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਅਵਤਾਰ ਜੀ, ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਕਿੰਨੇ ਜਾਨਵਰ ਆ ਜੀ ਅੱਜ ਕੱਲ੍ਹ?
ਨਗ ਵੀਰੇ ਤਿੰਨ ਆ ਵੀਰੇ।
ਤਿੰਨ ਨਗ ਆ ਜੀ। ਤੇ ਕੀ ਡਿਟੇਲ ਆ ਜੀ ਇਹਨਾਂ ਦੇ? ਜਰਸੀ ਤੋਂ ਸ਼ੁਰੂ ਕਰ ਲਈਏ ਇੱਕ ਨੰਬਰ ਤੋਂ ਜੀ।
ਇਹ ਦੂਜਾ ਸੂਆ ਵੈੜ ਸੂੰਦੀ ਹੈ ਜੀ, ਅਜੇ ਲਊਗੀ ਦੋ ਚਾਰ ਦਿਨ ਲਊਗੀ ਸੂਣ ਦੇ।
ਹਾਂਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ, ਰੀਜਨਲ ਪੰਜਾਬ ਵਾਲੀ ਜਰਸੀ ਹੈ। ਹਾਂ,
ਬਾਈ ਜੀ ਜਰਸੀ ਬਾਈ ਜੀ ਰੀਜਨਲ ਪੰਜਾਬ ਵਾਲੀ, ਚਾਰੇ ਥਣ ਪੂਰੇ ਗਏ, ਹੱਥੀਂ ਚਵਾਈ ਵਾਲੇ ਆ। ਤੇ ਤੋਰ ਚਾਲ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਫੇਸ ਕੁਆਲਿਟੀ ਦੀ ਪੂਰੀ ਸੋਹਣੀ ਆ ਬਾਈ ਜੀ, ਬੋਦੀ ਵਾਲੀ ਵੈੜ, ਮੱਥੇ 'ਚ ਟੋਹਾ ਟਾਹਾ ਪੂਰਾ ਪੈਂਦਾ। ਲਓ ਬਾਈ ਜੀ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰੋ। ਲੇਵਾ ਲੂਆ ਸੁੱਖ ਨਾਲ ਕਰਮ ਵਾਲੀ ਨੇ ਪੂਰਾ ਤਿਆਰ ਕਰਿਆ ਵਾ। ਦੋ ਚਾਰ ਦਿਨ ਹਜੇ ਬਾਕੀ ਸੂਣ 'ਚ ਵੀ ਲੈ ਜਾਣੇ ਆ, ਉਦੋਂ ਨੂੰ ਕਰਮ ਵਾਲੀ ਨੇ ਫੁੱਲ ਹੀ ਤਿਆਰੀ ਕਰ ਲੈਣੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ ਤੇ ਸੰਪਰਕ ਕਰ ਲਿਓ। ਬਦਾਮੀ ਰੰਗ ਦੀ ਵਹਿੜ ਆ ਬਾਈ ਜੀ, ਪੰਜਾਬ ਵਾਲੀ ਜਰਸੀ ਆ, ਸੂਆ ਦੂਜਾ ਜੀ, ਨਵਾਂ ਹਾਣ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਨੇੜ ਤੋਂ ਬਾਈ ਜੀ ਥਣ ਲੇਵਾ ਚੈੱਕ ਕਰਾਉਣੇ ਆ। ਨਾੜਾਂ ਨੂੜਾਂ ਸੁੱਖ ਨਾਲ ਲੇਵੇ ਦੁੱਧ ਵਾਲੀਆਂ ਪੂਰੀਆਂ ਮੋਟੀਆਂ ਮੋਟੀਆਂ, ਚਾਰੇ ਥਣ ਪੂਰੇ ਗੈਪ 'ਚ ਲੱਗੇ, ਹੱਥੀਂ ਚਵਾਈ ਵਾਲੇ ਬਾਈ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਸੋਹਣੀ ਸੁਨੱਖੀ ਵਹਿੜ ਆ, ਪਲੀ ਜੁਲੀ ਆ, ਪੰਜਾਬ ਵਾਲੀ ਰੀਜਨਲ ਜਰਸੀ ਆ ਬਾਈ ਜੀ। ਜਾਇਜ਼ ਡਿਮਾਂਡ ਬਾਈ ਜੀ ਤੋਂ ਮੁੱਲ ਵਾਲਾ ਪੁੱਛ ਕੇ ਦੱਸਦੇ ਆ ਤੁਹਾਨੂੰ। ਕੱਦ ਕਾਠ ਵਾਲੀ ਆ। ਲਓ ਬਾਈ ਜੀ, ਤੇ ਕੀ ਜਾਇਜ਼ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਸੱਤਰ ਹਜ਼ਾਰ ਰੁਪਈਆ ਬਾਈ।
ਸੱਤਰ ਹਜ਼ਾਰ ਰੁਪਇਆ। ਮੌਕੇ ਤੇ ਹੋ ਜੂ ਮਾਨਤਾਨ ਬਾਈ ਜੀ?
ਮਾਨਤਾਨ ਕਰ ਦਾਂਗੇ ਸਰ, ਬਣੂਗੀ ਬਹੁਤ ਵੀਰੇ, ਅੱਗੇ ਤੋਂ ਪੂਰਾ ਲੇਵਾ ਬਣਾਊਗੀ ਬਹੁਤ, ਜਿਹੜੀ ਕਿ ਸਾਫ ਸੁਥਰੀ ਬਹੁਤ
ਠੀਕ ਆ ਬਾਈ ਜੀ, ਬਣੂ ਬਾਈ ਜੀ ਬਹੁਤ ਜਰਸੀ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਮਾਰਕੀਟ ਆ ਜਰਸੀ ਵਹਿੜਾਂ ਦੀ, ਮੁੱਲ ਬਾਈ ਜੀ ਨੇ ਬਿਲਕੁਲ ਜਾਇਜ਼ ਕਰਿਆ ਤੇ ਬਾਕੀ ਤੁਹਾਡਾ ਮਾਨਤਾਨ ਜ਼ਰੂਰ ਹੋ ਜਾਊਗਾ।
ਸਾਫ।
ਥਣ ਲੇਵਾ ਇੱਕ ਵਾਰੀ ਨੇੜ ਤੋਂ ਤੁਹਾਨੂੰ ਫਿਰ ਚੈੱਕ ਕਰਾ ਦਿੰਦੇ। ਪੂਰੇ ਗੈਪ 'ਚ ਬਾਈ ਜੀ ਗਿੱਠ ਗਿੱਠ ਤੇ ਥਣ ਲੱਗੇ ਆ। ਜਿੱਦੇ ਨੂੰ ਕਰਮ ਵਾਲੀ ਨੇ ਸੂਣਾ ਉਹਦੇ ਨੂੰ ਤਾਂ ਪੰਡ ਵਰਗਾ ਲੇਵਾ ਬਣਾ ਲੈਣਾ।
ਦੂਜਾ ਨੰਬਰ ਜੀ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਹੈ।
ਹਾਂਜੀ, ਠੀਕ ਹੈ ਜੀ।
ਇਹ ਵੀ ਵੀਰੇ ਹਫਤਾ ਲੈ ਜੂਗੀ ਜੇ ਖੁੱਲਾ ਡੁੱਲਾ। ਹਾਂ,
ਦੂਜਾ ਨੰਬਰ ਬਾਈ ਜੀ ਇਹ ਸੂੰਦੀ ਆ, ਇਹ ਹਫਤਾ ਲੈ ਜੂਗੀ। ਰੰਗ ਇਹਦਾ ਵੀ ਲਾਲ ਗੂੜਾ, ਪੰਜਾਬ ਵਾਲੀ ਜਰਸੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਫੇਸ ਕੁਆਲਿਟੀ ਚੈੱਕ ਕਰ ਲਓ। ਲਓ ਬਾਈ ਜੀ, ਤੋਰ ਚਾਲ ਚੈੱਕ ਕਰੋ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਸੋਹਣਾ ਸੁਨੱਖਾ, ਲੇਵਾ ਸੁੱਖਣਾ ਬਹੁਤ ਸੋਹਣਾ, ਚਾਰ ਥਣ ਆ, ਹੱਥੀਂ ਚਵਾਈ ਵਾਲੇ ਪੂਰੇ ਗੈਪ ਚ ਲੱਗੇ ਆ, ਕੋਈ ਫੋੜ ਨਹੀਂ ਛਾਂਗ ਨਹੀਂ ਬਾਈ ਜੀ। ਮੋਟੇ ਮੋਟੇ ਥਣ ਆ, ਅਣਜਾਣ ਬੰਦਾ ਵੀ ਉਹ ਜਿਹੇ ਥਣ ਵਾਲੀ ਗਾਂ ਨੂੰ ਚੋ ਲੈਂਦਾ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।
ਰੀਜਨਲ ਪੰਜਾਬ ਵਾਲੀਆਂ ਜਰਸੀਆਂ, ਫੁੱਲ ਵਜਨ ਵਾਲੀਆਂ ਜਰਸੀਆਂ, ਕੋਈ ਐ ਨਹੀਂਗਾ ਵੀ ਹਲਕੀਆਂ ਮੋਟੀਆਂ ਜਰਸੀਆਂ ਹੈਗੀਆਂ।
ਉਹ ਬਾਈ ਜੀ ਕਹਿਣ ਦੀ ਗੱਲ ਨਹੀਂ, ਪਲੀ ਪਲੂਸੀ ਵਹਿੜ ਆ, ਲਿੱਸੀ ਨਹੀਂ ਫਿੱਕੀ ਨਹੀਂ ਕਿਸੇ ਪਾਸਿਓਂ, ਸਮੀ ਸਮਾਈ ਆ, ਫੇਸ ਕੁਆਲਿਟੀ ਪੂਰੀ ਸੋਹਣੀ ਆ।
ਬਾਕੀ ਰੰਗ ਬਹੁਤ ਚੰਗੇ ਆ ਵੈੜਾਂ ਦੇ।
ਰੰਗ ਬਾਈ ਜੀ ਕਰਮ ਵਾਲੀ ਦਾ ਬਹੁਤ ਸੋਹਣਾ ਆ। ਲੇਵਾ ਨੇੜ ਤੋਂ ਥਣ ਲੇਵਾ ਪੂਰੇ ਗਿੱਠ ਗਿੱਠ ਦੀ ਵਿੱਥੀ ਤੇ ਥਣ ਲੱਗਿਆ ਬਾਈ ਜੀ। ਬਾਕੀ ਜਿੱਦੇ ਵਹਿੜ ਤਿਆਰ ਹੋ ਗਈ ਤੁਹਾਨੂੰ ਵੀ ਪਤਾ, ਅੱਜ ਦਿਨ ਵੀ ਹਜੇ ਬਾਈ ਜੀਆਂ ਦੇ ਹਫਤਾ ਲੈ ਜੂਗੀ। ਸੋਹਣੀ ਸੁਨੱਖੀ ਹੈ ਬਾਈ ਜੀ, ਰੀਜਨਲ ਪੰਜਾਬ ਵਰਗੀ ਜਰਸੀ ਹੈ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਲਿੱਸੀ ਨਹੀਂ ਫਿੱਕੀ ਨਹੀਂ, ਸਮੀ ਸਮਾਈ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਜੀ ਇਹ?
ਦੁੱਧ ਪਾ ਦੂ ਵੀਰੇ ਅਠਾਰਾਂ ਉੱਨੀ ਕਿਲੋ ਦਾ ਖੁੱਲਾ।
ਠੀਕ ਹੈ ਬਾਈ, ਹੱਕ ਵੀ ਹੈਗਾ ਬਾਈ ਜੀ ਇੰਨਾ ਪਾਉਣ ਦਾ।
ਹਾਂ, ਬਾਕੀ ਬਾਕੀ ਆ ਸਮਝ ਨਾਲ ਬਾਕੀ ਵੀਰੇ ਲੇਵਾ ਲੈਣਾ
ਨਾੜਾਂ ਨੂੜਾਂ ਸੁੱਖ ਨਾਲ ਲੇਵੇ ਦੀਆਂ ਬਾਈ ਜੀ, ਨੇੜ ਤੋਂ ਚੈੱਕ ਕਰੋ, ਉਂਗਲਾਂ ਵਰਗੀਆਂ ਨਾੜਾਂ ਬਾਈ ਜੀ ਦੁੱਧ ਵਾਲੀਆਂ, ਦੁੱਧ ਵਾਲੇ ਜਾਨਵਰ ਦਾ ਪਤਾ ਲੱਗ ਜਾਂਦਾ। ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਸੱਤਰ ਹਜ਼ਾਰ ਰੁਪਏ ਵੀਰੇ।
ਸੱਤਰ ਹਜ਼ਾਰ ਰੁਪਈਆ, ਸੱਤਰ ਹੀ ਉਹਦਾ ਸੱਤਰ ਹੀ ਇਹਦਾ।
ਹਾਂ,
ਬਸ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ, ਬਾਈ ਜੀ ਨਾਲ ਕਰ ਲਿਓ ਸੰਪਰਕ ਜੀ। ਤੀਜਾ ਨੰਬਰ ਜੀ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਹਾਂਜੀ,
ਹਾਂ, ਇਹ ਵੀ ਵੀਰੇ ਲਊਗੀ ਚਾਰ ਪੰਜ ਦਿਨ ਲਊਗੀ।
ਠੀਕ ਹੈ ਜੀ,
ਹਾਂ, ਤੇ ਬਣੂ ਬਣੂਗੀ ਬਹੁਤ, ਠੰਡੀ ਸੀ ਬਹੁਤ ਜ਼ਿਆਦੇ ਆ, ਰਵੇ ਰਬੜ ਵਾਂਗੂ ਲੇਵਾ ਵੜਦਾ ਹੈ, ਬਹੁਤ ਹੀ ਜ਼ਿਆਦੇ ਹਜੇ ਪਈ ਆ ਥੱਲੇ ਹਜੇ ਵੈੜ।
ਠੀਕ ਹੈ ਜੀ। ਬਾਈ ਜੀ ਲੇਵੇ ਲੂਵੇ ਦੀਆਂ ਵਾਲ ਢਿੱਲਾਂ ਬਹੁਤ ਪਈਆਂ ਬਾਈ ਜੀ, ਲੇਵਾ ਵਿਖਾਈ ਜਾਂਦੇ, ਰਬੜ ਨੂੰ ਹੋਏ ਤਾਂ ਵਾਧਾ। ਜਿਹੜੇ ਦਿਨ ਤਿਆਰ ਹੋ ਗਈ ਕਰਮ ਵਾਲੀ ਇੰਨਾ ਹੀ ਲੇਵਾ ਹੋਰ ਕਰ ਜੂਗੀ। ਦਿਨ ਕਿੰਨੇ ਕੁ ਲੈ ਜੂ ਜੀ?
ਦਿਨ ਲੈ ਜੂ ਵੀਰੇ, ਚਾਰ ਪੰਜ ਦਿਨ ਲੈ ਜੂਗੀ ਖੁੱਲੇ।
ਠੀਕ ਹੈ ਬਾਈ ਜੀ,
ਹਾਂ, ਬਾਕੀ ਐਂ ਠੰਡੀ ਆ, ਕੋਈ ਗੱਲ ਨਹੀਂ
ਇਹਦੀ ਵੀ ਕਰਾ ਦਿਓ ਤੋਰਾ ਤਾਰਾ ਚੈੱਕ ਜੀ। ਤੂੰ ਸੀਲ ਠੰਡੀ ਆ ਬਾਈ ਜੀ, ਹੱਥ ਮਾਰੀ ਜਾਂਦੇ ਬਾਈ ਜੀ ਹੁਣੀ।
ਐਂ ਬੈਠੇ ਰਹੇ ਜਿਵੇਂ ਮਰਜ਼ੀ ਥੱਲੇ, ਐਂ ਦੁੱਧ ਦੁੱਧ ਪਾਉਣ ਲੇਵਾ
ਬਾਕੀ ਨਵਾਂ ਜਾਨਵਰ ਆਇਆ ਕਿਹੜਾ ਮਾੜਾ ਮੋਟਾ, ਉਹ ਵੇਖੋ ਬਾਈ ਜੀ ਫੁੱਟ ਲੇਵਾ ਪਿੱਛੇ ਵਧ ਗਿਆ ਬਾਈ ਜੀ ਨੇ ਖਿੱਚਿਆ।
ਲੇਵਾ ਬਹੁਤ ਹੀ ਜ਼ਿਆਦਾ ਹੀ ਬਣਨਾ ਮੈਡਮ
ਵੇਖੋ ਜੀ ਇਹਨਾਂ ਵਾਲ ਢਿੱਲਾਂ ਕੱਢ ਕੇ ਜਿਹੜੇ ਦਿਨ ਇੰਨਾ ਅਸਰ ਭਰ ਕੇ ਸੂਣਾ ਵੈੜ ਨੇ। ਕਿਸੇ ਦੇ ਪਸੰਦ ਆਵੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਬਾਈ ਜੀ ਨਾਲ ਸੰਪਰਕ ਕਰ ਲਿਓ।
ਹੈਗਾ ਵਿੱਚ ਕਿ ਨਹੀਂ
ਤੋਰ ਚਾਲ ਕਰਮ ਵਾਲੀ ਦੀ ਇਹਦੀ ਵੀ ਚੈੱਕ ਕਰੋ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਵਹਿੜਾਂ ਸੋਹਣੀਆਂ ਸੁਨੱਖੀਆਂ ਬਾਈ ਜੀ ਉਹਨਾਂ ਕੋਲੇ, ਬਾਕੀ ਜਾਨਵਰ ਚੰਗੇ ਹੀ ਲਿਆਉਂਦੇ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਸੰਪਰਕ ਬਾਈ ਜੀ ਨਾਲ ਕਰ ਲਿਓ। ਸੋਹਣੀਆਂ ਸੁਨੱਖੀਆਂ ਵਹਿੜਾਂ, ਕੱਦ ਕਾਠ ਵਾਲੀ ਆ, ਕਾਲੀ ਡੱਬੀ ਆ। ਦੁੱਧ ਆ ਵੀ ਪਾ ਦੂ ਵੀਹ ਲੀਟਰ ਬਾਈ ਜੀ।
ਬੜੇ ਆਰਾਮ ਨਾਲ ਬਾਈ ਖੁੱਲਾ।
ਹਾਂਜੀ, ਵੀਹ ਲੀਟਰ ਦੁੱਧ ਖੁੱਲਾ ਪਾਉਣ ਦਾ।
ਬਾਕੀ ਵੀਰੇ ਆਪਦੀ ਸਮਝ ਨਾਲ ਲਓ ਵੀਰੇ, ਸਾਡੇ ਕਹਿਣ ਤੇ ਕੋਈ ਨਾ ਲਓ।
ਗੋਹਾ ਗਾ ਵੀ ਕਰਮ ਵਾਲੀ ਆ, ਵੇਖੋ ਮੱਝ ਨੂੰ ਬਾਝਮਾ ਕਰਦੀ ਆ।
ਸਾਡੀ ਵੀਰੇ ਕਿਸੇ ਪਸ਼ੂ ਦੀ ਦੁੱਧ ਦੀ ਕੋਈ ਗਾਰੰਟੀ ਨਹੀਂ।
ਕਈ ਗਾਈਆਂ ਟੁੱਟਮਾ ਜਾਂ ਮਾੜਾ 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 ਬਿੰਦੇ ਟਿਕਰੀ ਜਾਂਦੀਆਂ, ਮੱਝ ਨੂੰ ਹੋਸ ਕਰਿਆ ਕਰਮ ਵਾਲੀ ਨੇ।
ਠੰਡੀ ਸੀਲ ਬਹੁਤ ਹੀ ਜ਼ਿਆਦੇ ਆ, ਜਿਵੇਂ ਮਰਜ਼ੀ ਬੈਠਾ ਰਹਿ ਥੱਲੇ।
ਹਾਂਜੀ, ਆ ਬਾਈ ਜੀ ਸੀਲ ਠੰਡੀ ਤਾਂ ਅੰਤ ਹੀ ਕੋਈ ਨਹੀਂਗਾ।
ਬਣੂ ਬਣੂਗੀ ਬਹੁਤ ਵੈੜ।
ਵਾਲ ਢਿੱਲਾਂ ਲੇਵੇ ਦੀਆਂ ਫੁੱਲ ਪਈਆਂ ਚਾਰੇ ਥਾਣਾ, ਕੋਈ ਫੋੜ ਨਹੀਂ ਛਾਂਗ ਨਹੀਂ, ਇਹਦੇ ਵੀ ਪੂਰੇ ਗੈਪ ਚ ਲੱਗੇ ਆ, ਹੱਥੀਂ ਚਵਾਈ ਵਾਲੇ ਬਾਈ ਜੀ। ਸੋਹਣੀ ਸੁਨੱਖੀ ਸਾਫ ਸੁਥਰੀ ਵੈੜ ਆ ਬਾਈ, ਕਿਸੇ ਪਾਸੇ ਹੱਥ ਧਰਾ ਕਰਮ ਵਾਲੀ ਦੇ ਹੈ ਨਹੀਂਗਾ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਨਾਲ ਸੰਪਰਕ ਤੁਸੀਂ ਕਰ ਲਿਓ। ਸੋਹਣੀ ਸੁਨੱਖੀ ਆ। ਤਿੰਨ ਵੈੜਾਂ ਅੱਜ ਬਾਈ ਕੋਲੇ, ਤਿੰਨੇ ਹੀ ਚੰਗੀਆਂ, ਦੋ ਪੰਜਾਬ ਵਾਲੀਆਂ ਜਰਸੀਆਂ, ਇੱਕ ਕਾਲੀ ਡੱਬੀ ਵੈੜ ਆ। ਬਾਕੀ ਦੁੱਧ ਆ ਵੈੜ ਦਾ ਹੋਊ ਵੀ ਮੱਝਾਂ ਵਰਗਾ ਹੀ, ਇਹ ਪਤਲੇ ਜਿਹੇ ਦੁੱਧ ਵਾਲੀ ਨਹੀਂ ਬਾਹਲੀ ਜਿਹੜੀ ਪਿਓਰ ਗਾਂ, ਆਪਾਂ ਨੂੰ ਵੀ ਪਤਲਾ ਦੁੱਧ ਹੁੰਦਾ ਇਹਦਾ।
ਬਾਕੀ ਵੀਰੇ ਜਿਹੜਾ ਦੁੱਧ ਦਾ ਕੰਮ ਆ ਵੀਰੇ, ਉਹ ਸਮਝਣ ਲਵੇ, ਸਾਡੀ ਕਿਸੇ ਪਸ਼ੂ ਦੀ ਕੋਈ ਦੁੱਧ ਦੀ ਗਰੰਟੀ ਨਹੀਂ।
ਠੀਕ ਆ ਬਾਈ ਜੀ।
ਹਾਂ,
ਬਾਈ ਜੀ ਆਂਦੇ ਆਪਦੀ ਸਮਝ ਨਾਲ ਅਗਲਾ ਲੈ ਲਓ, ਕਿਉਂ ਗੱਬਣਾ ਗਾਵਾਂ ਗਾਰੰਟੀ ਕੋਈ ਨਹੀਂ।
ਸਾਡੀ ਕਿਸੇ ਦੀ ਦੁੱਧ ਦੀ ਕੋਈ ਗਰੰਟੀ ਨਹੀਂ, ਨਾ ਅਸੀਂ ਘਰੇ ਚੋਈਆਂ ਇਹ।
ਅੰਦਾਜ਼ਾ ਬਾਈਆਂ ਨੇ ਤੁਹਾਨੂੰ ਦੱਸਤਾ ਵੀ ਦੁੱਧ ਇੰਨਾ ਇੰਨਾ ਪਾ ਦੂਗੀ। ਦੁੱਧ ਬਾਈ ਜੀ ਆਪਦੀ ਸੇਵਾ ਦਾ। ਕਈ ਵੀਰ ਜਾ ਕੇ ਘਰੇ ਜਾ ਕੇ ਸਾਂਭ ਸੰਭਾਲ ਨਹੀਂ ਕਰਦੇ, ਪਸ਼ੂ ਰੀਸ ਦੇ ਨਾਲ ਰੱਖ ਲੈਂਦੇ ਆ, ਮੁੜ ਕੇ ਲਾਂਭਾ ਜੀ ਤੋਂ ਪਸ਼ੂ ਲਿਆ ਹੁੰਦਾ ਬਾਈ, ਤੁਸੀਂ ਕਹਿੰਦੇ ਵੀਹ ਦੇਊਗੀ, ਇਹਨੇ ਵੀਹ ਦਿੱਤਾ ਨਹੀਂ। ਤੇ ਦੁੱਧ ਤਾਂ ਬਾਈ ਜੀ ਘਲਾੜੀ 'ਚ ਗੰਨਾ ਲਾਵਾਂਗੇ ਤਾਂ ਰੋਹ ਆਊਗਾ, ਨਹੀਂ ਕਿੱਥੋਂ ਆਊਗਾ ਹਨਾ। ਤੁਹਾਨੂੰ ਵੀ ਪਤਾ ਸੇਵਾ ਨਾ ਬਾਈ ਜੀ ਦੁੱਧ ਆ, ਦੁੱਧ ਪੁੱਤ ਸੇਵਾ ਦੇ। ਲਓ ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਜੀ, ਇਹਦਾ ਮੁੱਲ ਆਪਾਂ ਦੱਸੋ ਜੀ।
ਇਹਦਾ ਪੈਂਹਠ ਹਜ਼ਾਰ ਰੁਪਇਆ ਬਾਈ।
ਪੈਂਹਠ ਹਜ਼ਾਰ ਰੁਪਈਆ ਹੋ ਜੂ ਮਾਨਤਾਨ ਮੌਕੇ ਤੇ ਬਾਈ ਜੀ।
ਮਾਨਤਾਨ ਕਰ ਦਾਂਗੇ, ਬਾਕੀ ਜਾਇਜ਼ ਜੀ ਮੁੱਲ ਆ ਬਾਈ, ਬਾਹਲਾ ਮੁੱਲ ਨਹੀਂਗਾ।
ਲਓ ਬਾਈ ਜੀ ਵੈੜ ਦੇ ਹਿਸਾਬ ਨਾਲ, ਸੁਨੱਖ ਪੁਣੇ ਦੇ ਹਿਸਾਬ ਨਾਲ ਮੁੱਲ ਬਾਈ ਜੀ ਦਾ ਬਿਲਕੁਲ ਜਾਇਜ਼ ਆ। ਬਾਕੀ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਊਗਾ।
ਬਣੂ ਬਣੂਗੀ ਬਹੁਤ ਹੈ, ਰਬੜ ਵਰਗਾ ਲੇਵਾ ਬਾਈ,
ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਪੁੱਛ ਦਿੰਦੇ ਤੁਹਾਨੂੰ।
ਰਬੜ ਵਰਗਾ ਲੇਵਾ ਬੈਣ ਨੂੰ ਜਮਾ।
ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਆ ਬਾਈ ਜੀ। ਬਾਈ ਇਹ ਮੋਬਾਈਲ ਨੰਬਰ ਹੈ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਜੀ ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।